ਬਟਾਲਾ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਵਰਲਡ ਰਿਕਾਰਡ ਸਰਟੀਫਿਕੇਸ਼ਨ ਏਜੰਸੀ ਵਿੱਚ ਆਪਣਾ ਨਾਮ ਦਰਜ ਕਰਵਾ ਕੇ ਜਿੱਥੇ ਆਪਣੇ ਸ਼ਹਿਰ ਅਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਆਪਣੇ ਮਾਤਾ-ਪਿਤਾ ਦੇ ਨਾਮ ਨੂੰ ਚਾਰ ਚੰਨ ਲਗਾ ਦਿੱਤੇ ਹਨ। ਜਾਣਕਾਰੀ ਮੁਤਾਬਕ ਬਟਾਲਾ ਦੇ ਜੰਮਪਲ ਪ੍ਰਤੀਕ ਅੰਗੁਰਾਲਾ, ਜੋ ਕਿ ਐਸਐਲ ਬਾਵਾ ਡੀਏਵੀ ਕਾਲਜ ਵਿੱਚ ਬੀਬੀਏ ਦਾ ਵਿਦਿਆਰਥੀ ਹੈ, ਨੇ ਇਹ ਮੱਲਾਂ ਮਾਰ ਕੇ ਇੱਕ ਨਵਾਂ ਕੀਰਤੀਮਾਨ ਸਥਾਪਿਤ ਕੀਤਾ ਹੈ। ਇਸ ਮੌਕੇ ਪ੍ਰਤੀਕ ਅੰਗੁਰਾਲਾ ਨੇ ਦੱਸਿਆ ਕਿ ਉਸ ਨੇ 23.8 ਸੈਕਿੰਡ ਵਿੱਚ ਅੱਖਾਂ ਤੇ ਪੱਟੀ ਬੰਨ੍ਹ ਕੇ 1 ਤੋਂ 50 ਤੱਕ ਕੀਬੋਰਡ ਤੇ ਟਾਈਪ ਕੀਤਾ, ਜੋ ਕਿ ਵਰਲਡ ਰਿਕਾਰਡ ਸਰਟੀਫਿਕੇਸ਼ਨ ਏਜੰਸੀ ਵੱਲੋਂ ਪ੍ਰਮਾਣਿਤ ਕੀਤਾ ਗਿਆ ਹੈ। 19 ਸਾਲਾ ਪ੍ਰਤੀਕ ਅੰਗੁਰਾਲਾ ਨੇ ਦਿਨ ਰਾਤ ਮਿਹਨਤ ਕਰਕੇ ਕੰਪਿਊਟਰ ਤੇ ਟਾਈਪ ਦੀ ਸਪੀਡ ਵਿੱਚ ਵੀ ਮਹਾਰਤ ਹਾਸਲ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਤੀਕ ਅੰਗੁਰਾਲਾ ਨੇ ਦੱਸਿਆ ਕਿ ਉਹ ਇੱਕ ਗ੍ਰਾਫਿਕ ਡਿਜ਼ਾਈਨਰ ਅਤੇ ਡਿਜੀਟਲ ਮਾਰਕੀਟਰ ਹੈ ਅਤੇ ਉਸ ਦਾ ਸੁਪਨਾ ਹੈ ਕਿ ਉਹ ਪੂਰੀ ਦੁਨੀਆ ਵਿੱਚ ਗ੍ਰਾਫਿਕ ਡਿਜ਼ਾਈਨਰ ਅਤੇ ਡਿਜੀਟਲ ਮਾਰਕੀਟਰ ਵਿੱਚ ਇੱਕ ਨਾਮਵਰ ਵਿਅਕਤੀ ਬਣੇ। ਪ੍ਰਤੀਕ ਅੰਗੁਰਾਲਾ ਨੇ ਦੱਸਿਆ ਕਿ ਇਸ ਸਪੀਡ ਟੈਸਟ ਦੀ ਵੀਡੀਓ ਨੂੰ ਵਰਲਡ ਰਿਕਾਰਡ ਸਰਟੀਫਿਕੇਸ਼ਨ ਏਜੰਸੀ ਨੂੰ ਭੇਜੀ, ਜਿਸ ਤੇ ਉਸ ਨੂੰ ਆਨਲਾਈਨ ਸਰਟੀਫਿਕੇਟ ਭੇਜਿਆ ਗਿਆ। GBC UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਪ੍ਰਤੀਕ ਅੰਗੁਰਾਲਾ ਨੇ ਦੁਨੀਆ ਦੀ ਸਭ ਤੋਂ ਵੱਡੀ ਏਜੰਸੀ ਤੋਂ ਸਰਟੀਫਿਕੇਟ ਪ੍ਰਾਪਤ ਕੀਤਾ ਹੈ ਔਰ ਇਸ ਸਰਟੀਫਿਕੇਟ ਪ੍ਰਾਪਤ ਕਰਨ ਦੇ ਨਾਲ ਜਿੱਥੇ ਮੈਨੂੰ ਮਾਣ ਮਹਿਸੂਸ ਹੋ ਰਿਹਾ, ਪੂਰੇ ਮਾਣ ਨੂੰ, ਸਾਰੇ ਰਿਸ਼ਤੇਦਾਰਾਂ ਨੂੰ, ਔਰ ਉੱਥੇ ਹੀ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ। ਅੱਜ ਦੀਆਂ ਜਿਹੜੇ ਨਿਊਜ਼ ਪੇਪਰ ਨੇ, ਉਹਨਾਂ ਦੇ ਵਿੱਚ, ਸਾਰੇ ਨਿਊਜ਼ ਪੇਪਰਾਂ 'ਚ ਬਹੁਤ ਵੱਡੀਆਂ ਵੱਡੀਆਂ ਖਬਰਾਂ ਆਈਆਂ ਨੇ ਔਰ ਸਵੇਰ ਤੋਂ ਲੈ ਕੇ ਅੱਜ ਅੱਠ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਉਹਨਾਂ ਨੇ ਪ੍ਰਤੀਕ ਨੂੰ ਸਨਮਾਨਿਤ ਕਰਨ ਦੇ ਲਈ ਸਮਾਂ ਮੰਗਿਆ ਔਰ ਇਹ ਸਮਝਦਾ ਵਾਂ ਵੀ ਬਹੁਤ ਮਾਣ ਵਾਲੀ, ਖੁਸ਼ੀ ਵਾਲੀ ਗੱਲ ਹੈ। ਇਹ ਪਰਮਾਤਮਾ ਸੱਚੇ ਪਾਤਸ਼ਾਹ ਦੀ ਕਿਰਪਾ ਵਾ ਕਿ ਇਹੋ ਜਿਹੇ ਹੋਣਹਾਰ ਬੱਚੇ ਜਿਹੜੇ ਨੇ, ਉਹ ਸਾਰਿਆਂ ਨੂੰ ਮਿਲਣੇ ਚਾਹੀਦੇ ਨੇ ਔਰ ਤਾਂ ਹੀ ਸਾਡਾ ਦੇਸ਼ ਤਰੱਕੀ ਕਰ ਸਕਦਾ। ਬੱਚਿਆਂ ਨੂੰ ਹਮੇਸ਼ਾ ਮਿਹਨਤ ਕਰਨੀ ਚਾਹੀਦੀ ਹੈ, ਆਪਣੀ ਜਿਹੜੀ ਲਾਈਨ ਹੈ ਵੱਡੀ ਕਰਨੀ ਚਾਹੀਦੀ ਹੈ ਔਰ ਪੋਜ਼ਿਟਿਵ ਸੋਚ ਰੱਖਣੀ ਚਾਹੀਦੀ ਹੈ, ਕਿਉਂਕਿ ਬੱਚਿਆਂ ਦਾ ਜਿਹੜਾ ਦਿਮਾਗ ਹੈ ਬੜਾ ਫਰੈਸ਼ ਹੁੰਦਾ ਵਾ। ਉਹ ਜਿਹੜੀ ਜਿੱਧਰ ਚੱਲ ਪੈਣ, ਉੱਧਰ ਹੀ ਉਹਨਾਂ ਦਾ ਦਿਮਾਗ ਲੱਗ ਜਾਂਦਾ ਵਾ। ਔਰ ਬੱਚਿਆਂ ਨੂੰ ਚਾਹੀਦਾ ਵੀ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ, ਉਸ ਤੋਂ ਬਾਅਦ ਆਪਣੇ ਦੇਸ਼ ਵੱਲ, ਆਪਣੇ ਪੰਜਾਬ ਵੱਲ, ਜਿੱਥੇ ਉਹ ਰਹਿ ਰਹੇ ਨੇ, ਉਹਦੀ ਤਰੱਕੀ ਲਈ ਸੋਚਣ, ਆਪਣਾ ਭਵਿੱਖ ਚੰਗਾ ਬਣਾਉਣ, ਤਾਂ ਹੀ ਉਹਨਾਂ ਦਾ ਭਵਿੱਖ ਉਜਵਲ ਹੋ ਸਕਦਾ ਹੈ। ਬੱਚਿਆਂ ਨੂੰ ਹਮੇਸ਼ਾ ਚੰਗੀ ਸੋਚ ਰੱਖ ਕੇ ਅੱਗੇ ਵਧਣਾ ਚਾਹੀਦਾ ਹੈ। ਅੱਗੇ ਵਧਣ ਦੇ ਨਾਲ ਹੀ ਉਹ ਕਿਤੇ ਨਾ ਕਿਤੇ ਆਪਣੀ ਮੰਜ਼ਿਲ ਪ੍ਰਾਪਤ ਕਰ ਸਕਦੇ ਨੇ। ਪ੍ਰਤੀਕ ਨੇ ਵੀ ਇਸ ਤਰ੍ਹਾਂ ਹੀ ਕੀਤਾ ਕਿ ਉਹਦਾ ਇੱਕੋ ਹੀ ਸੋਚ ਸੀ ਵੀ ਮੈਂ ਜ਼ਿੰਦਗੀ 'ਚ ਆਪਣਾ ਨਾਮ ਕਮਾਉਣਾ ਵਾ। ਜਿਸ ਤਰ੍ਹਾਂ ਉਸ ਕਹਿੰਦੇ ਮੇਰੇ ਨਾਲ ਪ੍ਰੋਗਰਾਮਾਂ ਵਿੱਚ, ਫੰਕਸ਼ਨਾਂ 'ਚ ਜਾਂਦਾ ਸੀ, ਤਾਂ ਮੈਨੂੰ ਕਹਿੰਦਾ ਹੁੰਦਾ ਸੀ, "ਪਾਪਾ, ਇੱਕ ਦਿਨ ਮੈਂ ਵੀ ਆਪਣਾ ਨਾਮ ਕਮਾਵਾਂਗਾ।" ਅੱਜ ਉਹ ਦਿਨ ਆ ਗਿਆ ਔਰ ਬਹੁਤ ਖੁਸ਼ੀ ਦੀ ਗੱਲ ਹੈ।
ਮੇਰਾ ਨਾਮ ਪ੍ਰਤੀਕ ਅੰਗੁਰਾਲਾ, ਮੈਂ 19 ਸਾਲ ਦਾ ਨੌਜਵਾਨ ਹਾਂ। ਮੈਂ ਆਪਣੀ ਕੁਆਲੀਫਿਕੇਸ਼ਨ ਪਲੱਸ 2 ਤੱਕ RD Khosla school ਤੋਂ ਕੀਤੀ ਹੋਈ ਹੈ। ਸੋ ਹੁਣ ਮੈਂ SL ਬਾਵਾ DAV college ਤੋਂ ਗ੍ਰੈਜੂਏਸ਼ਨ ਕਰ ਰਿਹਾ BBA ਦੇ ਵਿੱਚ ਤੇ ਮੈਂ ਹਜੇ ਸਿਰਫ ਫਸਟ ਈਅਰ ਵਿੱਚ ਹਾਂ। ਸੋ ਮੈਂ ਵਰਲਡ ਰਿਕਾਰਡ ਬਣਾਇਆ, ਜੋ ਕਿ ਵਰਲਡ ਰਿਕਾਰਡ ਸਰਟੀਫਿਕੇਸ਼ਨ ਏਜੰਸੀ ਵੱਲੋਂ ਵੈਰੀਫਾਈਡ ਕੀਤਾ ਗਿਆ ਹੈ। ਮੈਂ 1 ਤੋਂ ਲੈ ਕੇ 50 ਤੱਕ ਟਾਈਪ ਕੀਤਾ ਹੈ ਅੱਖਾਂ ਤੇ ਪੱਟੀ ਬੰਨ੍ਹ ਕੇ ਤੇ ਸਿਰਫ 23.8 ਸੈਕਿੰਡਸ ਦੇ ਵਿੱਚ। ਸੋ ਬੜੀ ਖੁਸ਼ੀ ਹੁੰਦੀ ਹੈ ਕਿ ਜਿਸ ਤਰ੍ਹਾਂ ਇਹ ਅਚੀਵਮੈਂਟ ਕੀਤੀ ਹੈ। ਬੜਾ ਸਪੋਰਟ ਮਿਲਿਆ ਇਸ ਦੇ ਲਈ। ਸਭ ਤੋਂ ਪਹਿਲਾਂ ਤੇ ਮੈਂ ਆਪਣੇ ਪਿਤਾ ਜੀ ਨੂੰ ਕ੍ਰੈਡਿਟ ਦੇਵਾਂਗਾ, ਕਿਉਂਕਿ ਮੇਰੇ ਲਈ ਮੋਟੀਵੇਟਰ ਜਾਂ ਮੇਰੇ ਲਈ ਇੰਸਪੀਰੇਟਰ ਉਹੀ ਰਹੇ ਨੇ ਸ਼ੁਰੂ ਤੋਂ ਲੈ ਕੇ। ਛੋਟੇ ਹੁੰਦੇ ਤੋਂ ਲੈ ਕੇ ਮੈਂ ਜਦੋਂ ਵੀ ਉਹਨਾਂ ਨਾਲ ਕਿਸੇ ਫੰਕਸ਼ਨ ਤੇ ਜਾਂਦਾ ਸੀ ਤੇ ਲੋਕ ਉਹਨਾਂ ਨੂੰ ਸਨਮਾਨਿਤ ਕਰਦੇ ਸੀ ਤੇ ਮੈਨੂੰ ਵੀ ਹੁੰਦਾ ਸੀ ਕਿ ਕਿਤੇ ਨਾ ਕਿਤੇ ਮੈਂ ਵੀ ਇਸ ਦੇ ਹੱਕਦਾਰ ਬਣਾਂ। ਸੋ ਸਮਾਜ ਸੇਵਾ ਦੇ ਵਿੱਚ ਉਹਨਾਂ ਨੇ ਬੜਾ ਨਾਮ ਕਮਾਇਆ ਹੈ। ਇਸ ਤੋਂ ਬਾਅਦ ਵੱਖ-ਵੱਖ ਜਿਹੜੇ ਬੱਚੇ ਨੇ, ਅਹੁਦਿਆਂ ਤੇ ਕਿਸੇ ਪਹੁੰਚ ਜਾਂਦੇ ਨੇ, ਆਪਣਾ ਨਾਮ ਰੋਸ਼ਨ ਕਰਦੇ ਨੇ, ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕਰਦੇ ਸੀ ਤੇ ਮੈਨੂੰ ਫਿਰ ਵੀ ਹੁੰਦਾ ਸੀ ਕਿ ਕਾਸ਼ ਮੈਂ ਵੀ ਇਹਨਾਂ ਬੱਚਿਆਂ ਵਾਂਗ ਕਿਤੇ ਉੱਠ ਕੇ ਮੈਂ ਵੀ ਆਪਣਾ ਨਾਮ ਰੋਸ਼ਨ ਕਰਾਂ, ਆਪਣੇ ਦੇਸ਼, ਆਪਣੇ ਮਾਤਾ ਪਿਤਾ ਨਾਮ ਰੋਸ਼ਨ ਕਰਾਂ। ਸੋ ਬੜਾ ਮੋਟੀਵੇਸ਼ਨ ਮਿਲਿਆ ਉਹਨਾਂ ਕੋਲੋਂ ਤੇ ਹੁਣ ਉਹਨਾਂ ਦੀ ਵੀ ਅਸੀਸਾਂ ਮਿਲੀਆਂ ਨੇ ਤੇ ਮੈਂ ਵਰਲਡ ਰਿਕਾਰਡ ਬਣਾਇਆ। ਉਹ ਮੇਰਾ ਇਹ ਹੈ ਕਿ ਹੁਣ ਲਿਮਕਾ ਬੁੱਕ ਆਫ ਰਿਕਾਰਡਸ ਵਿੱਚ ਵੈਰੀਫਿਕੇਸ਼ਨ ਚੱਲਦੀ ਪਈਆਂ ਨੇ ਤੇ ਇਸ ਤੋਂ ਬਾਅਦ Guinness Book of World Records ਵਿੱਚ ਵੀ ਨਾਮ ਆਏਗਾ। ਸੋ ਮੈਂ ਇਹ ਕਹਿਣਾ ਚਾਹੂੰਗਾ ਕਿ ਨੌਜਵਾਨ ਨੂੰ ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ ਤੇ ਕਦੇ ਵੀ ਗਲਤ ਰਸਤੇ ਵਿੱਚ ਨਹੀਂ ਜਾਣਾ ਚਾਹੀਦਾ, ਕਿਉਂਕਿ ਮੋਸਟਲੀ ਕਹਿੰਦੇ ਨੇ ਕਿ ਟੈਨਸ਼ਨ ਨਾਲ ਨਸ਼ੇ ਕਰਦੇ ਨੇ। ਸੋ ਟੈਨਸ਼ਨ ਨਹੀਂ ਲੈਣੀ ਚਾਹੀਦੀ ਕਿਸੇ ਵੀ ਚੀਜ਼ ਦੀ, ਕਿਉਂਕਿ ਪਰਮਾਤਮਾ ਨੇ ਸਾਰਿਆਂ ਨੂੰ ਇੱਕੋ ਜਿਹਾ ਬਣਾਇਆ ਹੈ ਤੇ ਇਹ ਨਹੀਂ ਕਿ ਪਰਮਾਤਮਾ ਨੇ ਇੱਕ ਨੂੰ ਜ਼ਿਆਦਾ ਦੇਣਾ ਤੇ ਦੂਸਰੇ ਨੂੰ ਘੱਟ ਦੇਣਾ, ਉਹਨਾਂ ਨੇ ਸਾਰਿਆਂ ਨੂੰ ਇੱਕੋ ਜਿਹਾ ਹੀ ਦੇਣਾ ਹੈ। ਸੋ ਕਦੇ ਵੀ ਡਰਨਾ ਨਹੀਂ ਚਾਹੀਦਾ। ਬਾਣੀ 'ਚ ਵੀ ਲਿਖਿਆ, "ਚਿੰਤਾ ਤਾ ਕੀ ਕੀਜੀਐ ਜੇ ਕੋਈ ਅਨਹੋਣੀ ਹੋਏ।" ਕਿ ਕੋਈ ਅਨਹੋਣੀ ਹੋਣੀ, ਸਾਨੂੰ ਨਹੀਂ ਪਤਾ ਕਿ ਕੀ ਹੋਣਾ, ਕੀ ਨਹੀਂ ਹੋਣਾ ਫਿਊਚਰ ਦਾ। ਅਸੀਂ ਸੋਚੀ ਜਾਈਏ, ਟੈਨਸ਼ਨ ਲਈ ਜਾਈਏ, ਪਤਾ ਨਹੀਂ ਕੀ ਹੋਏਗਾ, ਕੀ ਹੋਏਗਾ। ਜੋ ਹੋਣਾ, ਜੋ ਸਾਡੀ ਕਿਸਮਤ 'ਚ ਹੈ, ਜੋ ਸਾਡੇ ਕਰਮਾਂ ਦਾ ਫਲ ਹੈ, ਉਹ ਸਾਨੂੰ ਮਿਲ ਕੇ ਹੀ ਰਹਿਣਾ। ਸੋ ਇਸ ਚੀਜ਼ ਦੀ ਟੈਨਸ਼ਨ ਨੂੰ ਛੱਡ ਕੇ ਅਸੀਂ ਆਪਣੇ ਪ੍ਰੈਜ਼ੈਂਟ ਵਿੱਚ ਜਿਹੜਾ ਵੀ ਕੰਮ ਕਰ ਰਹੇ ਹਾਂ, ਚਾਹੇ ਉਹ ਕੋਈ ਵੀ ਫੀਲਡ ਹੈ, ਚਾਹੇ ਉਹ ਕੰਪਿਊਟਰ ਦੀ ਹੈ, ਚਾਹੇ ਉਹ ਹੈਲਥ ਦੀ ਹੈ, ਚਾਹੇ ਉਹ ਆਰਟ ਹੈ, ਕਿਸੇ ਵੀ ਤਰ੍ਹਾਂ ਦਾ ਆਰਟ ਟੈਲੈਂਟ ਨੂੰ ਉਭਾਰਨਾ ਚਾਹੀਦਾ, ਨਾ ਕਿ ਉਹਨੂੰ ਟੈਨਸ਼ਨ ਲੈ ਕੇ ਉਹਨੂੰ ਦਬਾ ਕੇ ਰੱਖ ਲੈਣਾ ਚਾਹੀਦਾ।
ਜੀ, ਸਾਨੂੰ ਪਹਿਲਾਂ ਤਾਂ ਬਹੁਤ ਮਾਣ ਹੈ ਆਪਣੇ ਬੱਚੇ ਤੇ, ਤੇ ਇਹ ਕਿ ਦੂਸਰਾ ਸਾਨੂੰ ਪਰਮਾਤਮਾ ਦਾ ਇੱਕ ਹੈ ਗੋਡ ਗਿਫਟ ਦਿੱਤਾ ਵਾ ਬੱਚਾ ਕਿ ਜਿਹਨੇ ਸਾਡਾ ਨਾਮ ਰੋਸ਼ਨ ਕੀਤਾ ਵਾ। ਦੂਸਰਾ ਪਰਮਾਤਮਾ ਦੇ ਨਾਲ ਹੀ ਉਹਦੇ ਪਾਪਾ ਦਾ ਵੀ ਇੰਸਪਾਇਰ ਉਹਨੂੰ ਉਸ ਤੋਂ ਕਿ ਉਹ ਬਹੁਤ ਕਰਦੇ ਨੇ, ਬੱਚਿਆਂ ਦੇ ਸਨਮਾਨਿਤ ਕਰਦੇ ਨੇ, ਫੰਕਸ਼ਨਸ ਕਰਦੇ, ਬੱਚਿਆਂ ਨੂੰ ਉਤਸ਼ਾਹਿਤ ਕਰਦੇ ਨੇ, ਤੇ ਜਿੱਥੋਂ ਕਿ ਸਾਡਾ ਬੱਚਾ ਵੀ ਉਤਸ਼ਾਹਿਤ ਹੋਇਆ ਕਿ ਮੈਂ ਵੀ ਆਪਣੇ ਪਾਪਾ ਵਾਂਗ ਕੁਛ ਬਣ ਕੇ ਦਿਖਾਣਾ ਵਾ, ਤੇ ਉਹਨੇ ਅੱਜ ਬਣ ਕੇ ਦਿਖਾਇਆ ਵਾ, ਸਾਡਾ ਨਾਮ ਰੋਸ਼ਨ ਕੀਤਾ, ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਵਾ, ਆਪਣੇ ਸਕੂਲਸ, ਕਾਲਜ ਸਭ ਦਾ ਨਾਮ ਰੋਸ਼ਨ ਕੀਤਾ ਵਾ। ਸਾਡੇ ਲਈ ਬੜੀ ਮਾਣ ਦੀ ਗੱਲ ਹੈ।